ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਲੋ ਜੀ, ਮੈਂ ਤਾਂ ਨਿਬੇੜਿਆ ਹੀ ਸਾਰਾ ਮਾਲ ਪਸ਼ੂ ਦਾ, ਕੱਲੀ ਜਣੀ ਨੇ ਸਾਰਾ ਕਰ ਲਿਆ ਉਧਰੋਂ। ਤੇ ਹੁਣ ਰਹਿ ਗਿਆ ਇੱਧਰ। ਸੁਖਮਨ ਲਾ, ਗੁਰਮਨ ਲਾਈ ਝਾੜੂ ਲਾਉਣ। ਲੈ ਸੁਖਮਨ, ਆਪ ਤੇ ਰੋਟੀ ਪਾ ਲਾ, ਰੋਟੀ ਸਬਜ਼ੀ ਹੋ ਗਈ।
ਹੁਣ ਤਾਂ ਮੈਨੂੰ ਭੁੱਖ ਨਹੀਂ ਲੱਗੀ।
ਪਾ ਲੈ ਇੱਕ ਅੱਧੀ, ਨਾ ਤਾਂ ਰਾਤ ਖਾਧੀ ਆ, ਰਾਤ ਵੀ ਨਹੀਂ ਖਾਧੀ। ਲਿਆ ਟਿਫਨ ਲਿਆ ਫਿਰ, ਚੱਕ ਪਾਵਾਂ। ਤਾਂ ਰਾਤ ਵੀ ਨਹੀਂ ਖਾਧੀ ਰੋਟੀ, ਤਾਂ ਹੀ ਤਾਂ ਕਹਿਣਾ ਵੀ ਇਹੋ ਜਿਹਾ ਕੀ ਖਾ ਲਿਆ ਜਿਹੜੀ ਤੈਨੂੰ ਭੁੱਖ ਲੱਗਣੋਂ ਹਟ ਗਈ। ਮੈਨੂੰ ਤਾਂ ਲੱਗਦਾ ਤਲੀ ਦੀ ਸਬਜ਼ੀ ਨਾਲ ਉਹਦੇ ਹਨਾ।
ਤੇਲ ਹੈਗਾ ਸਕੂਟਰ 'ਚ?
ਟਿਫਨ ਕਿੱਥੇ ਆ ਮੇਰਾ?
ਇੱਥੇ ਹੋਣਾ ਆ ਰੁਪਏ ਤਾਂ। ਦੋ ਰੋਟੀਆਂ ਪਾਵਾਂ? ਇੱਕ ਅੱਧੀ ਖਾ ਲਾ ਪੁੱਤ।
ਗੁਰਮਨ, ਉਰੇ ਆ ਪੁੱਤ।
ਮੈਂ ਤਾਂ ਰਾਤ ਵੀ ਨਹੀਂ ਖਾਧੀ ਰੋਟੀ। ਤੇ ਰੋਟੀ ਬਣਾ ਕੇ ਥੱਲੇ ਲਾਉਣੀ ਆ ਮੈਂ। ਮੈਂ ਪਾਉਣੀ ਆ ਬਸ ਆਹ ਰੋਟੀ ਦਾ।
ਤਰੀ ਤਰੀ ਨਹੀਂ ਪਾਉਣੀ।
ਹੈਂ?
ਤਰੀ ਨਾ ਪਾਉਣੀ।
ਤਰੀ ਨਹੀਂ ਪਾਉਣੀ। ਕਿਉਂ ਨਹੀਂ ਪਾਉਣਾ?
ਨਾ। ਸਕੂਲ ਚ ਕਿਉਂ ਕਰਨਾ ਪੈਂਦਾ ਹੁੰਦਾ?
ਕਿਉਂ? ਸਕੂਲ 'ਚ ਕਿਉਂ ਨਹੀਂ ਆਂਦੇ ਹੁੰਦੇ? ਬੰਦ ਕਰਿਆ ਹੋਇਆ?
ਕਰਦੇ ਹੁੰਦੇ ਆ ਉੱਥੇ।
ਬੰਦ ਕਰਿਆ ਕਿਉਂ?
ਧਰਦੀ ਨਹੀਂ ਹੈਗੀ ਇੱਥੇ ਰੋਟੀ। ਤੇ ਹੱਥੀਂ ਧੋਣ ਵਾਲੇ ਤਾਂ ਆਪਾਂ ਧੋ ਤੇ, ਆਹ ਕੋਟੀ ਸਵੈਟਰ ਕੱਲ੍ਹ ਧੋਤੇ ਸੀ, ਉਹ ਮੇਰਾ ਸੂਟ ਨਵਾਂ ਹੱਥੀਂ ਧੋਣ ਵਾਲਾ ਤੇ ਉਹ ਧੋ ਕੇ ਪਾਤਾ। ਆਹ ਚੁੰਨੀ, ਕਿਉਂਕਿ ਪਿਓਰ ਦੀਆਂ ਚੁੰਨੀਆਂ ਮਸ਼ੀਨ 'ਚ ਲੋਟ ਨਹੀਂ ਆਉਂਦੀਆਂ, ਸੂਤੀ ਤਾਂ ਲੋਟ ਆਏ ਨੇ। ਊਂ ਤਾਂ ਮੈਂ ਸੂਤੀ ਵੀ ਬਹੁਤ ਘੱਟ ਪਾਉਣੀ ਮਸ਼ੀਨ 'ਚ ਚੁੰਨੀ, ਕਿਉਂਕਿ ਸੂਟ ਹੰਢਾ ਲੈਣੇ, ਚੁੰਨੀ ਨਹੀਂ ਪਈ ਰਹਿੰਦੀ। ਇਹਦੇ ਨਾਲ ਦੀ ਪਿਓਰ ਦੀ ਹੈ ਚੁੰਨੀ, ਇਹ ਮੈਂ ਜਿਵੇਂ ਸੂਟ ਘਰੇ ਪਾ ਲਿਆ, ਸੂਤੀ ਚੁੰਨੀ ਕੰਮ ਠੀਕ ਰਹਿੰਦੀ ਹੈ, ਨਹੀਂ ਤਾਂ ਹੱਥ ਹੁੱਥ ਪੂੰਝੇ ਜਾਂਦੇ ਨੇ, ਪਿਓਰ ਦੀ ਨਾਲ ਗਲੀਆਂ ਹੋ ਜਾਂਦੀਆਂ ਨੇ, ਉਹ ਹੋਰ ਸੂਟ ਨਾਲ ਲੱਗ ਜਾਂਦੀ ਹੈ। ਭਾਈ ਆ ਗਿਆ ਸਬਜ਼ੀ ਵਾਲਾ, ਭੱਜ ਕੇ ਕੱਪੜੇ ਪਾ ਕੇ ਮਸ਼ੀਨ 'ਚ ਸਬਜ਼ੀ ਲੈ ਕੇ ਆਈ। ਆ ਤਾਂ ਥੋੜ੍ਹੀ ਨੇ, ਬੱਠਲ 'ਚ ਪਾ ਲੈਣਾ, ਟੱਬ ਅੰਦਰ ਧਰਤਾ ਸਾਹਮਣੇ, ਧੁੱਪ ਨਾਲ ਊਂ ਰਬੜਦਾ। ਟੱਬ ਝੜਕੇ 10 ਵੱਜ ਗਏ ਹੋਣਗੇ, ਹਨਾ ਸੁਖਮਨ?
ਹੋਰ।
10 ਵੱਜ ਗਏ ਹੋਣਗੇ, 10 ਵਜੇ ਸਾਰਾ ਨਿਬੜ ਗਿਆ।
ਮੈਨੂੰ ਤਾਂ ਐ ਨੀ ਸਮਝ ਆਉਂਦੀ ਇੱਧਰ ਦੀ ਜੋ ਪੌੜੀਆਂ ਲੱਗੀ ਹੈ ਮੰਮੀ।
ਉਤਰਿਆ ਨਹੀਂ ਜਾਂਦਾ।
ਭਾਈ ਇੱਧਰ ਦੀ ਪੈ ਰਿਹਾ ਸਾਰਿਆਂ ਨੂੰ। ਤੁਸੀਂ ਤਾਂ ਆਪ ਉਧਰ ਹੀ ਜਾਂਦੇ
ਨਾ, ਮੈਂ ਤਾਂ ਪੌੜੀ ਕੰਨੀ ਚ ਜਾਂਦੀ।
ਸਫਾਈ ਪੈ ਰਿਹਾ। ਸਰਦਾਰ ਜੀ ਤਾਂ ਬੜਾ ਬੜਾ ਪਰਾਲਾ ਆਇਆ, ਸੌਦਾ ਲੈ ਵੀ ਆਏ, ਕਈ ਦਿਨ ਹੋ ਗਏ ਸੀ ਕਹਿੰਦੇ ਨੇ ਸੌਦਾ, ਸੌਦਾ, ਸੌਦਾ। ਤੜਕੇ ਲਿਆਏ। ਹਜੇ ਉਹ ਸਾਂਭਣਾ ਸਮਾਨ। ਬਸ ਹੁਣ ਸਮਾਨ ਸਾਂਭ ਕੇ ਬਿੰਦ ਝੱਟ ਦਮ ਲੈਣੇ। ਸਮਾਨ ਸਾਂਭਦੀ ਆ, ਥੱਲੇ ਲਟਕ ਗਈ। ਚਿਟਕਣੇ ਨੂੰ ਤੇ ਕੀ ਹੈ, ਹੁਣ ਲਾਹ ਲਾਂਗੇ ਆਪਾਂ ਸਮਾਨ ਸਾਂਭਦੇ ਸਾਂਭਦੇ ਹਵਾ ਨਿਕਲ ਜੂ। ਮਸ਼ੀਨ ਸੁਕਾ ਹੋਈ। ਟੱਬਰ ਨਹੀਂ, ਟੱਬਰ ਦਾ ਨਾਂ ਨਹੀਂ, ਨਾ ਭਾਂਡੇ ਮੁੱਕਣ, ਨਾ ਕੱਪੜੇ ਮੁੱਕਣ। ਅੱਜ ਤਾਂ ਸ਼ਿਮਲਾ ਮਿਰਚ ਬਣਾ ਲਾਂਗੇ। ਮਟਰ ਤਾਂ ਮੈਂ ਲੈ ਲਏ। ਮੈਂ ਕਿਹਾ ਤੁਸੀਂ ਉਹ ਕਹਿੰਦੇ ਸੀ।
ਇਹ ਉਹ ਲਿਖਣਾ ਭੁੱਲ ਗਈ ਮੈਂ।
ਹੈਂ?
ਕੀ ਹੁੰਦਾ ਉਹ?
ਪਾਸਤਾ।
ਪਾਸਤਾ ਨਹੀਂ।
ਹਾਂ। ਮੈਂ ਤਾਂ ਆਪ ਮਾਂਜੇ ਭੁੱਲ ਹੀ ਗਈ। ਹੋਰ ਮੈਂ ਤਾਂ ਮਾਂਜਾ ਉਹ ਝਾੜੂ ਨਾਲ ਸੰਭਰਦੀ ਉਹਦੇ ਲਵੇੜਾ ਮਾਂਜਾ ਭੁੱਲ ਗਈ ਲਿਖਣਾ। ਮਾਂਜਾ ਲਿਖਣਾ ਭੁੱਲ ਗਏ। ਪਹਿਲਾਂ ਬੋਟੀ ਲਿਆ ਮੈਂ ਸਬਜ਼ੀ ਵਾਲੀ, ਪਹਿਲਾਂ ਨਾ ਸਬਜ਼ੀ। ਬੋਟੀ ਕਿੱਥੇ ਸਬਜ਼ੀ ਵਾਲੀ ਆਪਣੀ? ਹਰੀ ਲੀਲੀ ਜੀ। ਕੋਈ ਕੁਛ ਲੈ ਕੇ ਤਾਂ ਨਹੀਂ ਗਿਆ ਉਹ ਚ? ਲੀਲੀ ਬੋਟੀ। ਆਹ ਸ਼ਿਮਲਾ ਮਿਰਚ ਤਾਂ ਆਥਣੇ ਬਣਾ ਲਾਂਗੇ ਸਬਜ਼ੀ ਦੇ ਵਿੱਚ ਨਾ। ਜਿੱਦਾਂ ਮੈਂ ਪਹਿਲਾਂ ਸ਼ਿਮਲਾ ਮਿਰਚ ਬਣਾਈ ਤੇ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਤੁਸੀਂ ਆਲੂ ਪਹਿਲਾਂ ਪਾ ਲਿਆ ਕਰੋ। ਦੀਦੀ ਮੈਂ ਆਲੂ ਉਬਾਲ ਲੈਣੀ ਹੁੰਨੀ ਆ, ਉਬਾਲ ਕੇ ਆਲੂ ਪਹਿਲਾਂ ਸ਼ਿਮਲਾ ਮਿਰਚ ਤੇ ਪਿਆਜ਼ ਭੁੰਨ ਲੈਣੀ ਹੁੰਨੀ ਆ, ਬਾਅਦ ਦੇ ਵਿੱਚ ਹਨਾ ਮੈਂ ਉਹ ਪਾ ਦੇਣੀ ਹੁੰਨੀ ਆ ਆਪਣੇ ਆਲੂ, ਨਹੀਂ ਤਾਂ ਉਬਾਲੇ ਤੋਂ ਬੈ ਜੀ ਨਿਕਲ ਜਾਂਦੀ ਹੈ, ਨਹੀਂ ਵਧੀਆ ਬਣ ਜਾਂਦੀ ਹੈ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਉਬਾਲ ਕੇ। ਨਹੀਂ ਤਾਂ ਆਪਾਂ ਖੀਰੇ ਲੈਤੇ ਨੇ, ਮੈਂ ਲੈਤੇ ਨੇ ਲਾਲ ਟਮਾਟਰ, ਮੈਂ ਲੈਤੇ ਨੇ ਆਪਣੇ ਹਰੇ ਮਟਰ। ਇਹ ਫਿਰ ਨਹੀਂ ਤੇ ਕੱਢ ਕੇ ਧਰ ਦਾਂਗੇ ਫਰਿੱਜ 'ਚ। ਆ ਕਿਲੋ ਲੈ ਲਏ, ਕਿਲੋ 'ਚ ਦੋ ਤਿੰਨ ਵਾਰੀ ਬਣਾ ਲਾਂਗੇ ਅਸੀਂ। ਇੰਨੀ ਕੁ ਦਾਲ ਨਹੀਂ ਮੁੱਕਦੀ।
ਅੱਜ ਮੈਂ ਕਰਤਾ ਫਰਿੱਜ ਬੰਦ, ਫਰਿੱਜ 'ਚ ਚੜ੍ਹੀ ਪਈ ਤੇ ਬਰਫ਼, ਕੱਲ੍ਹ ਦਾ ਬੰਦ ਕਰਿਆ, ਹਜੇ ਬਰਫ਼ ਖੁਰ ਖੁਰ ਪਾ ਕੇ ਆ ਜਾਂਦੇ। ਦੋ ਵਾਰ ਤੋਂ ਪਹਿਲਾਂ ਪੋਚਾ ਲਾ ਚੁੱਕੇ ਰਸੋਈ 'ਚ, ਤੇ ਰਸੋਈ ਕਰਤੀ ਸਾਫ਼ ਸੁਖਮਨ ਨੇ, ਗੁਰਮਨ ਨੇ। ਆਹ ਸੇਬ ਆਪਾਂ ਸਾਂਭ ਲੈਣੇ, ਮੈਂ ਖੋਲ੍ਹਿਆ ਸੀ ਪਹਿਲਾਂ। ਪਹਿਲਾਂ ਮੈਂ ਸਮਾਨ ਸਾਂਭਣ ਲੱਗਦੀ ਤੀ ਤੇ ਫਿਰ ਉਹ ਨਾ ਸਬਜ਼ੀ ਵਾਲਾ ਭਾਈ ਆ ਗਿਆ। ਫਿਰ ਮੈਂ ਕਿਹਾ ਮੈਂ ਕੱਪੜੇ ਵੀ ਧੋ ਹੀ ਦੇਵਾਂ, 10 ਵਜੇ ਪਏ ਨੇ ਹੁਣ ਤਾਂ।
ਓਹ।
ਇੱਥੇ ਨੇੜੇ ਲਿਆਉਣੀ ਆ। ਕੀ ਕੁਛ ਆ ਦੇਖੋ, ਆਹ ਤਾਂ ਚੱਪਲਾਂ ਨੇ। ਚੱਪਲਾਂ ਘਰੇ ਪਾਉਣ ਵਾਲੀਆਂ ਮੰਗਾਈਆਂ ਨੇ। ਮੇਰੇ ਤਾਂ ਆਉਣ ਜਾਣ ਵਾਲੀਆਂ ਵੀ ਟੁੱਟ ਗਈਆਂ। 2 ਸਾਲ ਹੋ ਗਏ ਮੈਂ ਚੱਪਲ ਹੀ ਨਹੀਂ ਲੈਤੀ ਆਉਣ ਜਾਣ ਵਾਲੀ ਕੋਈ, ਤੇ ਉਹਦੇ ਟੁੱਟ ਗਈਆਂ। ਤੇ ਰਾਜਵੀਰ ਦੀਆਂ। ਦੋਨਾਂ ਦਾ ਇੱਕੋ ਜਿੱਕੋ ਰੰਗ ਹੀ ਲੱਗਦਾ ਹੈ। ਲਓ ਜੀ। ਇੱਕ ਜੋੜਾ ਆਹ ਵਾਲਾ। ਜਦੋਂ ਮਾਰਚ ਚੜ੍ਹ ਜਾਂਦੀ ਹੈ, ਸਾਰੀਆਂ ਨੂੰ ਚੱਪਲਾਂ ਪਤਾ ਨਹੀਂ ਕਿਉਂ ਟੁੱਟ ਜਾਂਦੀਆਂ ਨੇ। ਨਾ ਮੈਂ ਇੱਕ ਤਾਂ ਸਾਡੇ ਮਾਰਚ ਲੰਘ ਗਈ, ਅੱਗੇ ਚੜ੍ਹਦੀ ਮਾਰਚ ਅਸੀਂ ਛੇ ਸੱਤ ਜੋੜੇ ਲਿਆਉਂਦੇ। ਸਰਦਾਰ ਜੀ ਨੂੰ ਹੁਣ ਵੀ ਮੈਂ ਤਿੰਨ ਚਾਰ ਜੋੜੇ ਕਿਹਾ ਸੀ, ਦੋ ਹੀ ਜੋੜੇ ਲਿਆਏ ਨੇ। ਆਹ ਛੋਟੀਆਂ ਨਹੀਂ ਹੋਣੀਆਂ ਹੁਣ ਸੁਖਮਨ।
6 ਨੰਬਰ ਤੇਰੇ ਤਾਂ ਇੰਨੀ ਕੁ ਆਉਣੀ।
ਇਹ ਤਾਂ ਮੇਰੇ ਤਾਂ ਭੀੜੀ ਹੈ। ਆ ਗਈ, ਹੁਣ ਤਾਂ ਲਫੂਗੀ।
ਮੇਰੇ ਨਹੀਂ ਆਉਣੀ ਇਹ।
ਤੇਰੇ ਨਹੀਂ, ਮੇਰੇ ਤਾਂ ਆ ਗਈ। ਛੋਟੀ ਹੈਗੀ।
ਮੇਰੇ ਤਾਂ
6 ਨੰਬਰ, 6 ਨੰਬਰ ਲਫੂਗੀ ਊਂ ਤਾਂ, ਹਨਾ? ਲਫੂਗੀ।
आपकी तो 6 ही आएगी।
ਪਾ ਲੈਣੀ। ਫਿਰ ਉਧਰ ਜਾਣ ਵੇਲੇ ਲੱਫ ਜਾਣਗੇ ਮੱਝਾਂ 'ਚ। ਫਿਰ ਭੀੜੀਆਂ ਨੂੰ ਪਾ ਕੇ ਨਾ ਮੈਥੋਂ ਕੰਮ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਹੈ। ਮੈਂ ਤਾਂ ਨਾ ਤਾਂ ਭੀੜਾ ਕੱਪੜਾ ਪਾ ਕੇ ਕੰਮ ਹੋਵੇ, ਨਾ ਮੈਥੋਂ ਪਿਓਰ ਦੀ ਚੁੰਨੀ ਲੈ ਕੇ ਕੰਮ ਹੋਵੇ, ਤੇ ਮੈਂ ਤਾਂ ਸੂਤੀ ਚੁੰਨੀ ਲੈ ਕੇ ਵਧੀਆ ਲੱਗਦਾ ਮੈਨੂੰ ਤਾਂ, ਮੈਂ ਤਾਂ ਸਿਰ ਤੋਂ ਹੀ ਲੈਂਦੀ ਹਾਂ। ਅੱਜ ਕੱਲ੍ਹ ਦੀਆਂ ਤਿਲਕਣੀਆਂ ਚੁੰਨੀਆਂ ਨੇ। ਆ ਤਾਂ ਉਧਰ। ਲਓ ਜੀ, ਇਹ ਹੈਗੀਆਂ ਚੱਪਲਾਂ। ਹੋਰ ਕੀ ਲਿਆਂਦਾ ਸਮਾਨ, ਤਾਂ ਹੀ ਨੇੜੇ ਖਿੱਚ ਲਈ ਮੈਂ, ਕਿਉਂਕਿ ਮੱਕਾ ਹੋਆ ਤਾਂ ਮਕਰੋਨੀ, ਮਕਰੋਨੀ। ਕਾਲੇ ਛੋਲੇ, ਜੀਰਾ। ਹੁਣ ਆ ਗਈਆਂ ਗਰਮੀਆਂ, ਗਰਮੀਆਂ ਦੇ ਵਿੱਚ ਆਪਾਂ ਕੱਦੂ ਦੀ ਸਬਜ਼ੀ, ਤੋਰੀ ਦੀ ਸਬਜ਼ੀ ਬਣਾਇਆ ਕਰਾਂਗੇ ਕਾਲੀ ਮਿਰਚ ਪਾ ਕੇ। ਸ਼ਿਕੰਜਵੀ ਬਣਾਉਣੀ ਤਾਂ ਕਾਲੀ ਮਿਰਚ ਪਾ ਕੇ। ਜਿਹੜੀਆਂ ਭੈਣਾਂ ਕਹਿੰਦੀਆਂ ਤੇ ਵੀ ਇਹ ਔਲੇ ਕਿਵੇਂ ਰਗੜੋਗੇ, ਕਿਵੇਂ ਸੁਕਾਓਗੇ, ਉਹ ਵੀ ਸ਼ਿਕੰਜਵੀ ਵਾਸਤੇ ਹੀ ਹੈ। ਤੇ ਮੁੱਲ ਸਾਰੀ ਚੀਜ਼ ਮਿਲ ਜਾਂਦੀ ਹੈ, ਜਿਹੜੀ ਆਪਾਂ ਘਰੇ ਸੁਕਾਉਣੇ ਆ ਉਹਦਾ ਅੱਡ ਹੀ ਟੇਸਟ ਆਉਂਦਾ, ਕਿਉਂਕਿ ਜਿਹੜੇ ਆਪਾਂ ਸੁੱਕੇ ਸੁਕਾਏ ਆਪਾਂ ਔਲੇ ਦਾ ਚੂਰਨ ਲਿਆਉਣੇ ਨਾ, ਉਹ 'ਚ ਮਿਲਾਵਟ ਹੁੰਦੀ ਆ ਕੋਈ, ਫਿਰ ਉਹ ਨਾ ਗਲੇ ਸੜੇ ਸੁਕਾ ਦਿੰਦੇ ਨੇ, ਵਿੱਚ ਹੀ ਵਿੱਚ ਹੀ ਹਿੜਕਾਂ ਗ੍ਰਾਈਂਡ ਕਰ ਦਿੰਦੇ ਨੇ। ਆਪਾਂ ਘਰੋਂ ਧੋਣੇ ਆ ਸਫਾਈ ਨਾਲ ਹਨਾ, ਗਲੇ ਸੜੇ ਕੱਢਦੇ ਆ। ਆਹ ਹਰ ਚੁੱਕਾ ਗਾ। ਆਹ ਸ਼ੱਕਰ ਹੈ। ਸਾਨੂੰ 2 ਦਿਨ ਹੋ ਗਏ, ਸਾਡੇ ਗੁੜ ਮੁੱਕਿਆ ਪਿਆ ਸੀਗਾ।
ਮੈਂ ਸ਼ੱਕਰ ਦੀ ਸਵਾਦ ਨਹੀਂ ਲੱਗੀ।
ਚਾਹ ਇੰਨੀ ਵਧੀਆ ਬਣਦੀ ਹੈ ਸ਼ੱਕਰ ਦੀ, ਗੁੜ ਭੰਨਣਾ ਔਖਾ ਹੈ। ਤੇ ਗੁੜ ਮੈਨੂੰ ਭੰਨਣਾ ਜਿਹਾ ਔਖਾ ਗਾ, ਤੇ ਮੈਂ ਸਰਦਾਰ ਜੀ ਤੋਂ ਆਹ ਸ਼ੱਕਰ ਹੀ ਲਿਆਇਓ। ਗੁੜ ਤੇ ਸ਼ੱਕਰ 'ਚ ਕੋਈ ਫਰਕ ਨਹੀਂ ਪੁੱਤ। ਤੇ ਉਹ ਆ ਨਾ, ਖੰਡ ਦੀ ਚਾਹ ਸਾਨੂੰ ਸਵਾਦ ਨਹੀਂ ਲੱਗਦੀ, ਸੁਭਾਅ ਪੈ ਜਾਂਦਾ। ਹੁਣ ਡੱਬਾ ਭਰ ਲਾਂ ਇੱਕ, ਉੱਥੇ ਚੁੱਲ੍ਹੇ ਕੋਲ ਧਰਾਂਗੇ ਭਰ ਕੇ। ਚਲੋ ਜੀ, ਆਪਾਂ ਸਾਂਭਦੀ ਆ, ਨੂਣ ਦੀਆਂ ਥੈਲੀਆਂ ਨੇਗੀਆਂ, ਸਮਾਨ ਸਾਂਭਦੀ, ਫਿਰ ਮਿਲਦੇ ਆ ਤੁਹਾਨੂੰ, ਦੇਵਾਂਗੇ ਆਪਾਂ ਰੈਸਪੀ। ਇਹ ਤਾਂ ਪਾਸਤਾ ਮੁਕਾਹਾ ਤਾਂ ਹੈ ਨਹੀਂ, ਪੋਹਾ ਤਾਂ ਲਿਆਂਦਾ ਨਹੀਂ ਹੈ ਨਾ?
ਉਹੀ ਕਹਿੰਦੀ ਸੀ ਮੈਂ, ਪੋਹਾ ਪੋਹਾ ਮੈਂ ਲਿਖਿਆ ਹੀ ਨਹੀਂ ਮੈਨੂੰ ਲੱਗਦਾ।
ਲਿਖਿਆ ਨਹੀਂ? ਮਕਰੋਨੀ ਬਣਾ ਲਿਓ ਫਿਰ, ਮਕਰੋਨੀ ਬਣਾ ਲਿਓ। ਮਕਰੋਨੀ ਵੀ ਵਧੀਆ ਬਣਦੀ ਹੈ, ਸਬਜ਼ੀਆਂ ਪਾ ਕੇ ਬਹੁਤ ਵਧੀਆ ਬਣਦੀ ਹੈ। ਤੋ ਜੀ ਆਹ ਹੈਗੇ ਨੇ ਆਪਣੇ ਸਹੇਲੀ ਸਾਬਣ ਭਾਂਡਿਆਂ ਦੇ। ਚਲੋ ਆਪਾਂ ਸਮਾਨ ਸਾਂਭਦੀ, ਬਾਅਦ ਚ ਮਿਲਦੇ ਹਾਂ। ਅੱਜ ਤਾਂ ਨਾ ਮੈਂ ਸੌਂ ਕੇ ਦਿਨ ਲੰਘਾ ਤਾਂ ਚਾਹ ਵੀ ਉੱਠ ਕੇ ਹੁਣ ਕਰੀ ਹੈਗੀ। ਤੇ ਹੁਣ ਆਪਾਂ ਅੱਜ ਮੈਂ ਸੌਂ ਗਈ ਸੀ 10:30 ਵਜੇ, 10:30 ਵਜੇ ਤੋਂ ਲੈ ਕੇ ਫਿਰ ਮੈਨੂੰ ਸਰਦਾਰ ਜੀ ਨੇ 1:30 ਵਜੇ ਉਠਾਇਆ ਗਾ। ਫਿਰ ਉਹ ਦੁਬਾਰਾ ਕਿੰਨਾ ਚਿਰ ਮੂੰਹ ਹੱਥ ਧੋ ਕੇ ਐਂ ਬੈਠੀ ਰਹੀ, ਹੁੰਦੀ ਗਈ, ਫੇਰ ਚਾਹ ਬਣਾਈ। ਹੁਣ ਆਹ ਆਪਾਂ ਆਲੂ ਉਬਲਣ ਮੈਂ ਧਰ ਦਿੱਤੇ ਨੇ ਤੇ ਦੋ ਕੁ ਆਲੂ ਆਪਾਂ ਪਾਵਾਂਗੇ ਸ਼ਿਮਲਾ ਮਿਰਚ ਜੀ, ਬਾਕੀ ਤੜਕੇ ਆਲੂ ਵਾਲੇ ਪਰੌਂਠੇ ਬਣਾਵਾਂਗੇ। ਤੇ ਹਜੇ ਕੱਪੜੇ ਤਾਰ 'ਤੇ ਪਏ ਨੇ, ਮੈਂ ਇਹ ਧਰਨੇ ਨੇ ਕੱਪੜੇ ਆਪਾਂ ਮੋਟੇ, ਤਾਂ ਕਰਕੇ ਤਾਰ 'ਤੇ ਪਏ ਨੇ, ਨਵਾਂ ਸੂਟ ਲਾਹ ਕੇ ਸਾਂਭ ਲਾਂਗੇ ਆਪਾਂ। ਹੁਣ ਮੈਂ ਉਹ ਨਵੇਂ ਕਮਰੇ 'ਚ ਪਈ ਸੀ, ਹੁਣ ਮੈਂ ਇੱਧਰ ਆ ਗਈ। ਉੱਥੇ ਨਾ ਪੜਦਾ ਜੀ ਆਉਣ ਲੱਗ ਗਈ। ਪੱਖਾ ਲਾ ਕੇ ਨਹੀਂ ਤਾਂ ਮੈਂ ਸਬਜ਼ੀ ਕੱਟੂੰਗੀ। ਮੈਂ ਸ਼ਿਮਲਾ ਮਿਰਚ ਲਿਆਈ ਨਾ, ਪਿਆਜ਼ ਲਿਆਈ ਆ, ਮੈਂ ਮਟਰ ਲਿਆਈ ਆ, ਮਿਕਸ ਸਬਜ਼ੀ ਬਣਾਵਾਂਗੇ। ਆਲੂ, ਮਟਰ, ਪਿਆਜ਼, ਸ਼ਿਮਲਾ ਮਿਰਚ, ਮਿਕਸ ਸਬਜ਼ੀ ਬਣਾਵਾਂਗੇ। ਠੀਕ ਹੈ ਜੀ, ਆਥਣ ਜੋਗਰੀ ਬਣਾ ਲਾਂਗੇ ਸਬਜ਼ੀ, ਤੜਕੇ ਨੂੰ ਆਪਾਂ ਆਲੂ ਵਾਲੇ ਪਰੌਂਠੇ। ਸੁਖਮਨ, ਗੁਰਮਨ, ਲਾਈਟ ਸਲੋ ਕਰ ਪੱਖਾ। ਮਤਲਬ ਮਟਰ ਜਿਹੜਾ ਲੈ ਲਏ ਆਪਾਂ ਤੋਂ ਹੀ ਲੈ ਲਾਂਗੇ ਆਪਾਂ ਨੂੰ। ਕੁਛ ਅੱਜ ਪਾ ਲਾਂਗੇ ਵੱਧ, ਤੇ ਬਾਹਲੇ ਖਰਾਬ ਜਿਹੇ ਨਾ ਹੋ ਜਾਣ।
ਹਰੀ ਮਿਰਚ ਪਾਈ ਨਹੀਂ ਭਾਈ ਨੇ ਅੱਜ, ਹਨਾ, ਪਾਈ ਹੈ?
ਭੁੱਖ ਲੱਗੀ।
ਭੁੱਖ ਲੱਗੀ ਪਈ ਆ, ਕੁਛ ਜਲੇਬੀਆਂ ਪਈਆਂ ਨੇ। ਜਲੇਬੀਆਂ ਕੋਈ ਖਾਣ ਚੀਜ਼ ਹੈ? ਬਿਸਕੁਟ ਪਏ ਹੋਣਗੇ ਕਿ ਮੁੱਕ ਗਏ?
ਪਤਾ ਨਹੀਂ।
ਬਿਸਕੁਟਾਂ ਦੇ ਡੱਬੇ ਜਿਹੜੇ ਤੇ ਡੈਡੀ ਉਹਦੇ ਇੰਨੀਆਂ ਲਿਆਏ ਤੇ 25 25 ਡੱਬੀਆਂ ਲਿਆਏ ਤੇ।
12।
ਹੈਂ?
12।
ਦੋ ਪੈਕਟ ਨਹੀਂ ਸੀ। ਹਾਂ, ਇੱਕ ਪੈਕਟ 'ਚ 12 ਦਰਜਨਾਂ ਹੁੰਦੀਆਂ ਨੇ, ਆਹ 12 ਡੱਬੀ ਹੁੰਦੀਆਂ ਨੇ, ਦੋ ਪੈਕਟ ਸੀਗੇ। ਹੋਰ ਕੀ ਤੇ ਐਡਾ ਲਿਫਾਫਾ ਭਰਿਆ ਹੋਇਆ?
ਚਿਪਸ।
ਚਿਪਸ ਤੇ ਸਾਰਾ ਸਮਾਨ ਮੁੱਕ ਗਿਆ ਉਹ। ਐ ਤੂੰ ਤਾਂ ਭਾਈ ਛੋਟੇ ਜਵਾਕ ਨਾਲ ਟੱਪ ਗਈਆਂ ਫਿਰ। ਲੋ ਜੀ, ਪਹਿਲਾਂ ਆਪਾਂ ਸ਼ਿਮਲਾ ਮਿਰਚ ਕੱਟਾਂਗੇ।
ਮੈਕਰੋਨੀ ਕਰ ਲਾਂ?
ਕਰ ਲੈ। ਪਹਿਲਾਂ ਇਹਨੂੰ ਉਬਾਲ ਲਈ, ਉਬਾਲ ਕੇ ਥੋੜਾ ਜਿਹਾ ਵਿੱਚ ਪਾ ਲਈ।
ਕੋ।
ਘਿਓ ਨਾ ਪਾਈ, ਉਹ ਤਾਂ ਪਾਣੀ 'ਚ ਹੀ ਨਿਕਲ ਜੂ। ਥੋੜਾ ਜਿਹਾ ਤੇਲ ਪਾ ਲਈ ਚਮਚਾ ਕੁ। ਉਹਨੂੰ ਵੀ ਬਣਾ ਦੀ। ਫਿਰ ਦੇਸੀ ਘਿਓ ਤੜਕੇ 'ਚ ਪਾਈ ਉਹਦੇ ਵਿੱਚ। ਜੇ ਦੇਸੀ ਘਿਓ ਪਾਇਆ ਤਾਂ ਫਿਰ ਪਾਣੀ ਵਾਲੀ ਥਾਈਂ ਨਿਕਲ ਜੂ, ਠੀਕ ਹੈ? ਉਹ ਜੁੜਨਗੇ ਨਹੀਂ, ਬਸ ਉਹ ਆਪਾਂ ਐਂ ਪਾਉਣੇ ਹੁੰਦੇ ਆ। ਪਿਆਜ਼ ਮੈਂ ਚੀਰ ਦੂੰਗੀ ਤੜਕਾ ਲਾਉਣ ਨੂੰ। ਟਮਾਟਰ ਲਿਆ ਦੀ, ਆਹੋ ਪਏ ਨੇ ਮਟਰ।
ਚੱਲ ਛੱਡ ਪਰੇ।
ਮਟਰ ਲੈ, ਮੈਂ ਬਣਾ ਦੂੰਗੀ।
ਨਾ, ਚੱਲ ਛੱਡ ਪਰੇ।
ਮੈਂ ਬਣਾ ਦੂੰਗੀ, ਉਹ ਖਾ ਲੂ ਆ ਕੇ। ਚਲੋ ਜੀ, ਫਿਰ ਮੈਂ ਉਹਨਾਂ ਨੂੰ ਪਹਿਲਾਂ ਮਕਰੋਨੀ ਬਣਾ ਦਾਂ। ਭੁੱਖ ਭੁੱਖ ਕਰਦੀ ਉਹ ਵੀ ਆ। ਉਸਮੇ ਤਾਂ ਨਾ ਤਾਂ ਸੁਖਮਨ ਨੇ ਰਾਤ ਰੋਟੀ ਖਾਧੀ ਆ, ਨਾ ਸਵੇਰੇ ਰੋਟੀ ਖਾ ਕੇ ਗਈ ਆ ਚੱਜ ਨਾਲ, ਤੇ ਬਸ ਸਕੂਲ ਚ ਲਾਏਗੀ, ਉੱਥੇ ਠੰਡੀ ਬੱਤੀ ਜੀ ਕਿਹੜੀ ਖਾ ਕੇ ਆਊ, ਆ ਕੇ ਢਿੱਡ ਭਰ ਲੂਗੀ, ਹਨਾ। ਮਾਂ ਪਿਓ ਨੂੰ ਐ ਤੜਫਣਾ ਹੋ ਜਾਣਾ ਜੇ ਜਵਾਕ ਸਕੂਲ, ਪਤਾ ਨਹੀਂ ਕਿਉਂ ਗੱਲ, ਕਈ ਦਿਨ ਹੋ ਗਏ ਉਹ ਘੱਟ ਖਾਂਦੀ ਆ ਰੋਟੀ ਰੂਟੀ ਜੀ, ਪਤਾ ਨਹੀਂ ਕਿਉਂ। ਚਲੋ ਜੀ, ਫਿਰ ਮੈਂ ਉਹ ਕਰ ਲਾਂ, ਸਬਜ਼ੀ ਕੱਟ ਲਾਂ, ਇਹਨਾਂ ਨੂੰ ਤਿਆਰੀ ਕਰ ਲਾਂ, ਫਿਰ ਬਣਾ ਕੇ ਦਿੰਦੇ ਆਪਾਂ ਰੈਸਪੀ ਦਿੰਦੇ ਹਾਂ ਤੁਹਾਨੂੰ ਮਕਰੋਨੀ ਆਦੀ। ਮਕਰੋਨੀ ਬਣਾਵਾਂਗੇ ਜੀ ਆਪਾਂ। ਬਣਾਉਣੇ ਆ ਮਕਰੋਨੀ। ਮਕਰੋਨੀ ਦੇ ਵਿੱਚ ਨਾ ਆਪਾਂ ਸਰੋਂ ਦਾ ਤੇਲ ਹੀ ਪਾਇਆ। ਇਹ ਸਰੋਂ ਦਾ ਮੈਂ ਤੇਲ, ਹੁਣ ਤੁਸੀਂ ਕਹੋਗੇ ਕਿਉਂ ਨਹੀਂ ਪਾਇਆ? ਇਹ ਮੈਂ ਸਰੋਂ ਦਾ ਤੇਲ ਇਸ ਕਰਕੇ ਪਾਇਆ ਗਾ ਕਿਉਂਕਿ ਇਹ ਨਿਕਲਣਾ ਹੀ ਹੈ ਜਾਲੀ ਨਾਲ ਝਾਰਾਂਗੇ ਜਦੋਂ ਨਿਕਲ ਜੂਗਾ, ਦੇਸੀ ਘਿਓ ਇੰਨਾ ਵੇਸਟ ਜਾਂਦਾ। ਤੇ ਆਪਾਂ ਇਹਦੇ ਵਿੱਚ ਸਬਜ਼ੀਆਂ ਵੀ ਆਪਣੇ ਮਨਪਸੰਦ ਦੀਆਂ ਪਾ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਹਰੇ ਮਟਰ ਕਰੜੇ ਜਿਹੇ ਹੋ ਜਾਂਦੇ ਨੇ। ਆਪਾਂ ਇੱਕ ਉਬਾਲੀ ਦਵਾਵਾਂਗੇ ਇਹਨੂੰ, ਪਾਸਤੇ ਨੂੰ। ਮਕਰੋਨੀ ਪਾਸਤਾ ਬਣਾਉਣੇ ਅੱਜ ਰੈਸਪੀ, ਤੇ ਇਹਨੂੰ ਇੱਕ ਉਬਾਲੀ ਦਵਾਵਾਂਗੇ ਤੇ ਨਾਲ ਹੀ ਆਪਣੇ ਮਟਰ ਨੇ ਜਿਹੜੇ ਉਹ ਪੋਲੇ ਹੋ ਜਾਣਗੇ। ਇਹਨੂੰ ਢੱਕ ਦੇਣਾ ਜੀ, ਉਬਾਲੀ ਆਊਗੀ। ਆਪਾਂ ਇੰਨੇ ਕਰਦੇ ਹਾਂ ਤੜਕਾ ਲਗਾਉਣ ਦੀ ਤਿਆਰੀ। ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ, ਪਿਆਜ਼, ਟਮਾਟਰ। ਹਾਂ, ਤੁਸੀਂ ਹੋਰ ਜਿਹੜੇ ਤੁਹਾਡੇ ਮਨਪਸੰਦ ਦੀਆਂ ਸਬਜ਼ੀਆਂ ਨੇ, ਬੱਚੇ ਖਾਂਦੇ ਨੇ ਹਨਾ, ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਨੇ ਹੁਣ ਗਰਮੀਆਂ ਆਉਂਦੀਆਂ ਨੇ ਤੇ ਇੰਨੇ ਸੌਖੇ ਤਰੀਕੇ ਨਾਲ 5 ਮਿੰਟਾਂ ਦੇ ਵਿੱਚ ਬਣ ਕੇ ਪਾਸਤਾ ਤਿਆਰ ਹੋ ਜਾਂਦਾ। ਨੇ ਬੱਚੇ ਖੁਸ਼, ਨੇ ਮਾਂ ਪਿਓ ਖੁਸ਼, ਹਨਾ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਆਪਾਂ ਤੜਕਾ ਲਗਵਾਵਾਂਗੇ, ਦੱਸਾਂਗੇ ਕੀ ਕੀ ਪੈਂਦਾ, ਕਿਉਂਕਿ ਫਿਰ ਆਪਣੀ ਵੀਡੀਓ ਬਹੁਤ ਲੰਮੀ ਹੋ ਜਾਂਦੀ ਨੇ, ਭੈਣਾਂ ਫਿਰ ਗਾਹਾਂ ਲੰਘਾ ਦਿੰਦੀਆਂ ਨੇ। ਤੇ ਇਹਨੂੰ ਉਬਾਲੀ ਆਉਣ ਦਿਓ, ਆਪਾਂ ਫਿਰ ਇਹਨੂੰ ਝਾਰਨੀ ਨਾਲ ਸਾਣ ਲਾਂਗੇ, ਚਾਹੇ ਕਿਵੇਂ ਮਰਜ਼ੀ ਸਾਣ ਲਓ, ਤੇ ਇਹ ਤੇਲ ਤੇ ਨਿਕਲ ਜੂ। ਇਹ ਤੇਲ ਇਸ ਕਰਕੇ ਪਾਇਆ, ਇਹ ਫਿਰ ਆਹ ਜੁੜਦੇ ਨਹੀਂ ਹੈਗਾ, ਮਕਰੋਨੀ ਜੁੜਦੀ ਨਹੀਂ ਹੈਗੀ, ਫਿਰ ਜੁੜਦੀ ਨਹੀਂ ਹੈਗੀ, ਇਸ ਕਰਕੇ ਤੇਲ ਪਾਇਆ ਗਾ। ਤੁਸੀਂ ਘਿਓ ਵੀ ਪਾ ਸਕਦੇ ਹੋ, ਪਰ ਰਿਫਾਈਂਡ ਵੀ ਪਾ ਸਕਦੇ ਹੋ, ਪਰ ਅਸੀਂ ਕਦੇ ਨਾ ਸਰੋਂ ਘਿਓ ਨਾ ਰਿਫਾਈਂਡ ਲਿਆਂਦਾ ਨਹੀਂ ਹੈਗਾ। ਆਪਾਂ ਜਾਂ ਤੇਲ ਵਰਤਦੇ ਹਾਂ ਸਰੋਂ ਦਾ ਜਾਂ ਦੇਸੀ ਘਿਓ ਵਰਤਦੇ ਹਾਂ, ਠੀਕ ਹੈ ਜੀ। ਲੋ ਜੀ, ਆਪਾਂ ਇਹਦਾ ਪਾਣੀ ਕੱਢ ਲਿਆ। ਦੇਖੋ, ਜੇ ਆਪਾਂ ਨਾ ਤੇਲ ਪਾਉਂਦੇ ਨਾ, ਇਹ ਚਿਪ ਜਾਂਦੇ ਤੇ ਕਰਦ ਨਾਲ ਹੱਥ ਐ ਹੋ ਜਾਂਦੇ ਨੇ। ਸਾਡੀ ਇਹ ਨਾ ਕਰਦ ਆ ਜਿਹੜੀ ਲੋਹੇ ਦੀ ਆਹ, ਇਹਦਾ ਪਤਾ ਨਹੀਂ ਕਿਉਂ ਆਹ ਕਲਰ ਜਿਹਾ ਲੈਂਦਾ ਇਹਦਾ ਸਿਲਵਰ ਜਿਹੀ ਦਾ। ਤੇ ਇਹਦਾ ਹੁਣ ਆਪਾਂ ਇਹਦਾ ਪਾਣੀ ਕੱਢ ਲਿਆ ਹੈਗਾ ਤੇ ਇੱਧਰ ਆਪਾਂ ਸ਼ਿਮਲਾ ਮਿਰਚ, ਪਿਆਜ਼ ਤੇ ਆਪਾਂ ਜੀਰਾ ਪਾ ਕੇ ਤੜਕਾ ਲਾ ਲਿਆ। ਤੇ ਆਪਾਂ ਇਹ ਬਾਹਲਾ ਕਾਲਾ ਨਹੀਂ ਕਰਦੇ, ਕਿਉਂਕਿ ਬਾਹਲਾ ਕਾਲਾ ਜਿਹਾ ਆਪਾਂ ਨੂੰ ਹੁਣ ਭੈੜਾ ਲੱਗੂਗਾ ਵਿੱਚ। ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਨੂਣ ਤੇ ਤਾਂ ਸਬਜ਼ੀਆਂ ਤੁਸੀਂ ਕੋਈ ਵੀ ਪਾ ਸਕਦੇ ਹੋ, ਸਵਾਦ ਅਨੁਸਾਰ ਮਿਰਚ ਤੇ ਥੋੜ੍ਹੀ ਜਿਹੀ ਇੰਨੀ ਕੁ ਹਲਦੀ। ਹਲਦੀ ਤਾਂ ਚੰਗੀ ਹੋਈ ਆ ਹਨਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਸਤਾ, ਮਕਰੋਨੀ ਜਾਣੀ ਕਿ। ਤੇ ਮੈਂ ਪਾਉਣੀ ਆ, ਮੇਰੇ ਇੱਕ ਹੱਥ ਨਾਲ ਪੈਂਦੀ ਨਹੀਂ, ਇੱਕ ਹੱਥ 'ਚ ਫੋਨ ਆ, ਫਿਰ ਦਿਖਾਉਣਾ ਤੁਹਾਨੂੰ ਵੀ ਕਿਵੇਂ ਦਾ ਬਣਿਆ। ਲੋ ਜੀ, ਆਪਣੀ ਮਕਰੋਨੀ ਬਣ ਕੇ ਤਿਆਰ ਹੈਗੀ ਤੇ ਆਪਣੀ ਰੈਸਪੀ ਬਣ ਗਈ ਹੈ ਵਧੀਆ। ਤੇ ਨਾਲੇ ਹੁਣ ਗਰਮੀਆਂ ਨੇ, ਨਾਲੇ ਮਾਂ ਦਾ ਖਹਿੜਾ ਛੁੱਟ ਜਾ ਕਰੂ ਛੇਤੀ ਗਰਮੀ ਚੋਂ, ਨਾਲੇ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਤੇ ਮਨਪਸੰਦ ਦੀਆਂ ਸਬਜ਼ੀਆਂ ਪਾ ਲਿਆ ਕਰੋ ਬੱਚਿਆਂ ਦੀਆਂ। ਤੇ ਮਟਰ ਪਾ ਲਏ ਮੈਂ, ਪਿਆਜ਼ ਪਾ ਲਿਆ ਤੇ ਲਾਲ ਟਮਾਟਰ ਪਾ ਲਿਆ, ਜੋ ਵੀ ਤੁਹਾਨੂੰ ਪਸੰਦ ਆ ਉਹ ਪਾ ਲਿਆ ਕਰੋ ਬੱਚਿਆਂ ਨੂੰ, ਹਨਾ। ਤੇ ਇਹ ਆਪ ਸਿਆਣਾ ਵੀ ਖਾ ਸਕਦਾ ਜੀ, ਮੈਂ ਵੀ ਖਾ ਲੈਂਦੀ ਹੁੰਦੀ ਹੈਗੀ ਤੇ ਸਰਦਾਰ ਜੀ ਵੀ ਖਾ ਲੈਂਦੇ ਨੇਗੇ, ਸਾਰੇ ਖਾ ਲੈਂਦੇ ਆ ਸਾਡੇ ਅਸੀਂ ਤਾਂ। ਹਾਂ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਬਸ ਮੈਂ ਧਨੀਆ ਪਾ ਦੂੰਗੀ ਹੁਣ। ਤੇ ਆਪਣਾ ਬਾੜੀ ਚੋਂ ਵੱਟ ਜਿਹੀ ਰੱਖ ਲਈ ਸੀ ਧਨੀਏ ਦੀ, ਤੇ ਉੱਥੋਂ ਲਿਆਉਣੀ ਆ ਮੈਂ ਧਨੀਆ ਕੱਟ ਕੇ। ਜੋ ਵੀ ਤੁਸੀਂ ਮਸਾਲੇ ਹੋਰ ਪਾਉਣੇ ਨੇ ਅਲੱਗ ਹਨਾ, ਉਹ ਵੀ ਪਾ ਸਕਦੇ ਹੋ। ਚਲੋ ਆਪਾਂ ਕਰ ਦਿੰਦੇ ਹਾਂ ਗੈਸ ਬੰਦ। ਤੇ ਚਲੋ ਤੁਹਾਨੂੰ ਰੈਸਪੀ ਦੇ ਦਿੱਤੀ ਆਪਾਂ ਨੇ। ਆਪਾਂ ਮਿਲਾਂਗੇ ਕੱਲ੍ਹ ਨੂੰ ਸੋਹਣੇ ਜਿਹੇ ਵਲੌਗ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਦੇਖਦੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਭੈਣਾਂ ਨੂੰ ਕਿਹਾ ਸੀ ਵੀ ਮੇਰੇ ਸਬਸਕ੍ਰਾਈਬਰ ਥੋੜ੍ਹੇ ਰਹਿੰਦੇ ਨੇ, ਭੈਣਾਂ ਨੇ ਬਹੁਤ ਸਬਸਕ੍ਰਾਈਬਰ ਆਏ, ਜਿਹੜੀ ਵੀਡੀਓ 'ਚ ਮੈਂ ਬੋਲਿਆ ਸੀਗਾ, ਤੇ ਬਹੁਤ ਸਬਸਕ੍ਰਾਈਬਰ ਆਏ ਉਹ ਵੀਡੀਓ 'ਚ। ਧੰਨਵਾਦ ਤੁਹਾਡਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।